ਪਿਆਰਿਓ, ਇੱਕ ਆਦਮੀ ਯਰੂਸ਼ਲਮ ਤੋਂ ਜਦ ਯਰੀਹੋ ਵੱਲ ਜਾ ਰਿਹਾ ਸੀ, ਡਾਕੂਆਂ ਨੇ ਘੇਰ ਲਿਆ। ਜਦ ਡਾਕੂਆਂ ਨੇ ਮਾਰ ਕੇ ਇਸ ਨੂੰ ਅਧਮੋਇਆ ਕਰ ਦਿੱਤਾ, ਕਿਸੇ ਨੇ ਗੌਰ ਨਾ ਕੀਤਾ। ਯਾਜਕ ਉੱਥੋਂ ਨਿਕਲਿਆ, ਗੌਰ ਨਾ ਕੀਤਾ। ਲੇਵੀ ਉੱਥੋਂ ਨਿਕਲਿਆ, ਗੌਰ ਨਾ ਕੀਤਾ। ਪਰ ਉਸ ਸਮੇਂ ਇੱਕ ਸਾਮਰੀ ਵਿਅਕਤੀ ਉੱਥੋਂ ਨਿਕਲਦੇ ਹੋਏ, ਕੀ ਆ? ਇੱਕ ਸਾਮਰੀ ਵਿਅਕਤੀ ਉਸ ਰਾਹ ਤੋਂ ਨਿਕਲਦੇ ਹੋਏ ਉਸ ਨੇ ਰਾਹ 'ਚ ਪਏ ਹੋਏ ਨੂੰ ਵੇਖਿਆ। ਵੇਖੋ ਕੀ ਲਿਖਿਆ ਹੈ, 33ਵਾਂ ਵਚਨ, ਅਤੇ ਇੱਕ ਸਾਮਰੀ ਵਿਅਕਤੀ ਉੱਥੋਂ ਆ ਨਿਕਲਿਆ ਅਤੇ ਉਸ ਨੂੰ ਵੇਖ ਕੇ ਤਰਸ ਖਾਧਾ। ਕੀ ਕੀਤਾ? ਉਸ ਪਏ ਹੋਏ ਵਿਅਕਤੀ ਨੂੰ ਵੇਖ ਕੇ ਤਰਸ ਕੀਤਾ। ਉਸ ਨੇ ਆ ਕੇ ਸੜਕ ਦੇ ਕੰਢੇ ਜ਼ਖਮੀ ਹਾਲਾਤ 'ਚ ਪਏ ਹੋਏ ਵਿਅਕਤੀ ਨੂੰ ਵੇਖ ਕੇ ਕੀ ਕੀਤਾ? ਤਰਸ ਕੀਤਾ। ਭੈਣੋ ਅਤੇ ਭਰਾਵੋ, ਸਾਡੇ ਆਲੇ ਦੁਆਲੇ ਜਿੰਨੇ ਵੀ ਲੋਕ ਆ, ਕਈ ਤਰ੍ਹਾਂ ਨਾਲ ਜ਼ਖਮੀ ਹੋਏ ਆ। ਕੁਝ ਆ ਜੋ ਪਤਨੀ ਤੋਂ ਜ਼ਖਮੀ ਕੀਤੇ ਜਾਂਦੇ ਆ, ਕੁਝ ਪਤੀ ਤੋਂ ਜ਼ਖਮੀ ਕੀਤੇ ਜਾਂਦੇ ਆ, ਮਾਨਸਿਕ ਤੌਰ ਤੇ ਦੁਖੀ ਹੋਏ ਕਈ ਲੋਕ ਆ, ਬਿਮਾਰੀ ਨਾਲ ਜ਼ਖਮੀ ਹੋਏ ਲੋਕ ਆ, ਆਰਥਿਕ ਤੰਗੀ ਨਾਲ ਜ਼ਖਮੀ ਹੋਏ ਲੋਕ ਆ, ਸ਼ੈਤਾਨ ਦੇ ਦੁਆਰਾ ਜਿਸ ਨੇ ਹਰ ਪਾਸਿਓਂ ਦੁੱਖ ਝੱਲਿਆ, ਐਸੇ ਕਈ ਲੋਕ ਆ। ਉਹਨਾਂ ਦੇ ਪ੍ਰਤੀ ਤਰਸ ਖਾਣਾ ਹੈ। ਜੇ ਉਹਨਾਂ ਦੇ ਪ੍ਰਤੀ ਦਇਆ ਦਿਖਾਵਾਂਗੇ ਤਾਂ ਕਿੰਨਾ ਵਧੀਆ ਹੋਏਗਾ। ਉਹ ਜੋ ਭਲਾ ਸਾਮਰਥੀ ਆ, ਉਹ ਉਹਦੇ ਨਾਲ ਗਿਆ, ਉਹਦੇ ਤੇ ਤਰਸ ਕੀਤਾ ਅਤੇ ਉਸ ਨੂੰ ਵੇਖਿਆ ਤੇ ਕੀ ਕੀ ਕੀਤਾ, ਆਓ ਵੇਖਦੇ ਹਾਂ। ਉਹ ਜਿੱਥੇ ਪਿਆ ਸੀ ਉਹਦੇ ਕੋਲ ਜਾ ਕੇ, ਨੰਬਰ 1, ਉਹ ਜਿੱਥੇ ਪਿਆ ਸੀ ਉਹਦੇ ਕੋਲ ਆ ਕੇ, ਨੰਬਰ 2, ਉਸ ਨੂੰ ਵੇਖ ਕੇ, ਨੰਬਰ 3, ਉਹਦੇ ਤੇ ਤਰਸ ਖਾ ਕੇ, 4, ਉਹਦੇ ਕੋਲ ਗਿਆ, 5, ਤੇਲ ਅਤੇ ਦਾਖਰਸ ਪਾਇਆ, 6, ਜ਼ਖਮਾਂ ਤੇ ਪੱਟੀਆਂ ਕੀਤੀਆਂ, 7, ਆਪਣੀ ਸਵਾਰੀ ਤੇ ਚੜ੍ਹਾ ਕੇ, 8, ਸਰਾ ਦੇ ਵਿੱਚ ਲੈ ਕੇ ਗਿਆ, 9, ਉਹਦੀ ਸੇਵਾ ਟਹਿਲ ਕੀਤੀ, 10, 2 ਦਿਨਾਰ ਕੱਢ ਕੇ ਉਸ ਸਰਾ ਦੇ ਮਾਲਕ ਨੂੰ ਦੇ ਕੇ, ਇਹਦੀ ਸੇਵਾ ਟਹਿਲ ਕਰ, ਜੇ ਤੇਰਾ ਹੋਰ ਕੁਝ ਲੱਗੇਗਾ ਤਾਂ ਦੱਸੀਂ, ਉਹ ਮੈਂ ਜਦ ਵਾਪਸ ਆਵਾਂਗਾ ਉਸ ਨੂੰ ਪੂਰਾ ਕਰਾਂਗਾ, ਕਹਿ ਕੇ ਇੱਕ ਜ਼ਖਮੀ ਵਿਅਕਤੀ ਦੇ ਪ੍ਰਤੀ ਕਿੰਨਾ ਪਿਆਰ ਵਿਖਾ ਰਿਹਾ ਹੈ। ਵੇਖੋ, ਉਹਦਾ ਨਾਮ ਕੀ ਆ ਜਾਣਦੇ ਹੋ? ਦਿਆਲੂ ਸਾਮਰੀਆ। ਨਹੀਂ ਪਿਆਰਿਓ, ਸਾਡੇ ਵਿੱਚੋਂ ਕੁਝ ਲੋਕ ਨਾਮ ਦੇ ਲਈ ਭਲੇ ਕੰਮ ਕਰਦੇ ਆ, ਨਾਮ ਦੇ ਲਈ ਸਹਾਇਤਾ ਕਰਦੇ ਆ, ਮਸ਼ਹੂਰ ਹੋਣ ਲਈ ਸਹਾਇਤਾ ਕਰਦੇ ਆ, ਭਲਾ ਕਰਦੇ ਆ। ਪਿਆਰਿਓ, ਇੱਕ ਵਾਰ ਇੱਕ ਵਿਅਕਤੀ ਚੱਲਦੇ ਹੋਏ ਸੜਕ ਤੋਂ ਜਾ ਰਿਹਾ ਸੀ।
ਉਹਦੇ ਕੋਲੋਂ ਜਦੋਂ ਕਾਰ ਨਿਕਲ ਰਹੀ ਸੀ ਤਾਂ ਉਸਨੇ ਹੱਥ ਮਾਰਿਆ। ਕਾਰ ਰੁਕਣ ਤੇ ਕਾਰ ਵਾਲੇ ਵਿਅਕਤੀ ਨੇ ਪੁੱਛਿਆ, ਭਾਈ ਕੀ ਗੱਲ ਆ? ਸੁਣੋ ਜੀ, ਸਾਹਮਣੇ ਪਿੰਡ ਤੱਕ ਕੀ ਤੁਸੀਂ ਮੈਨੂੰ ਲੈ ਜਾਓਗੇ? ਕਿਹਾ ਤਾਂ ਇਹਦੇ 'ਚ ਕੀ ਆ, ਆਓ ਬੈਠੋ, ਪਹੁੰਚਾ ਦਵਾਂਗਾ। ਠੀਕ ਆ। ਪੁੱਛਿਆ, ਕਿੱਥੇ ਜਾ ਰਹੇ ਹੋ? ਜੀ ਮੈਂ ਚਰਚ ਜਾ ਰਿਹਾ ਹਾਂ, ਮੈਂ ਇੱਕ ਮਸੀਹਾ ਚਰਚ ਜਾ ਰਿਹਾ ਹਾਂ। ਬੜੀ ਖੁਸ਼ੀ ਦੀ ਗੱਲ ਆ, ਤੁਸੀਂ ਚਰਚ ਜਾ ਰਹੇ ਹੋ, ਵੈਰੀ ਗੁੱਡ। ਗੱਲ ਕਰਦੇ ਹੋਏ ਜਾ ਰਹੇ ਸੀ ਅਤੇ ਜਦੋਂ ਗੱਲ ਕਰਦੇ ਜਾ ਰਹੇ ਸੀ ਤਾਂ ਉਸਨੇ ਥੋੜੀ ਦੇਰ ਬਾਅਦ ਕਿਹਾ, ਮੇਰੇ ਉਤਰਨ ਦੀ ਜਗ੍ਹਾ ਆ ਗਈ ਆ, ਇੱਥੇ ਰੋਕ ਦਿਓ, ਪਰ ਇੱਕ ਬੇਨਤੀ ਆ। ਕੀ ਆ? ਤੁਹਾਡਾ ਨਾਮ ਕੀ ਆ ਦੱਸੋਗੇ? ਤੁਹਾਡਾ ਨਾਮ ਕੀ ਆ ਪੁੱਛਿਆ। ਤਦ ਉਸ ਕਾਰ ਦੇ ਚਲਾਉਣ ਵਾਲੇ ਨੇ ਇਸ ਨੂੰ ਸਵਾਲ ਪੁੱਛਿਆ, ਤੁਸੀਂ ਕ੍ਰਿਸਚਨ ਹੋ ਨਾ? ਹਾਂ ਕ੍ਰਿਸਚਨ ਹਾਂ। ਤੁਹਾਡੀ ਬਾਈਬਲ 'ਚ ਦਿਆਲੂ ਸਾਮਰੀ ਦੀ ਕਹਾਣੀ ਹੈ ਨਾ? ਹਾਂ ਦਿਆਲੂ ਸਾਮਰੀ ਦੀ ਕਹਾਣੀ ਆ। ਉਹਦਾ ਨਾਮ ਕੀ ਆ ਪੁੱਛਿਆ। ਹਾਂ, ਪਰ ਉਹਦੀ ਕੀਤੀ ਸਹਾਇਤਾ ਬਾਰੇ ਲਿਖਿਆ ਗਿਆ ਹੈ, ਪਰ ਉਸ ਦਾ ਨਾਮ ਨਹੀਂ ਲਿਖਿਆ। ਇਸ ਤਰ੍ਹਾਂ ਉਸ ਮਸੀਹ ਵਿਅਕਤੀ ਨੇ ਕਿਹਾ, ਹਾਂ। ਉਸ ਕਾਰ 'ਚ ਜਿਸ ਨੇ ਲਿਫਟ ਦਿੱਤੀ ਉਹ ਕਹਿ ਰਿਹਾ, ਸਹਾਇਤਾ ਕਰਨ ਵਾਲੇ ਇਨਸਾਨ ਦੇ ਬਾਰੇ ਲਿਖਿਆ ਹੈ, ਪਰ ਬਾਈਬਲ 'ਚ ਉਸ ਦਾ ਨਾਮ ਨਹੀਂ ਲਿਖਿਆ ਗਿਆ। ਮੇਰਾ ਨਾਮ ਵੀ ਤੁਹਾਨੂੰ ਜਾਣਨ ਦੀ ਜ਼ਰੂਰਤ ਨਹੀਂ। ਨਹੀਂ ਜੀ, ਮੈਂ ਤੁਹਾਡੇ ਬਾਰੇ ਗਵਾਹੀ ਦੇਣਾ ਚਾਹੁੰਦਾ ਹਾਂ। ਮੇਰੀ ਕੀਤੀ ਸਹਾਇਤਾ ਦੇ ਬਾਰੇ ਤੁਸੀਂ ਗਵਾਹੀ ਦਿਓ, ਪਰ ਸਹਾਇਤਾ ਕਰਨ ਵਾਲੇ ਮੇਰੇ ਬਾਰੇ ਗਵਾਹੀ ਦੇਣ ਦੀ ਲੋੜ ਬਿਲਕੁਲ ਵੀ ਨਹੀਂ ਆ। ਜਾਨੇ ਉਸਨੇ ਜੋ ਸਹਾਇਤਾ ਕੀਤੀ ਉਸਨੇ ਆਪਣੇ ਨਾਮ ਦੇ ਲਈ ਕੀਤੀ ਜਾਂ ਪ੍ਰਭੂ ਦੇ ਲਈ ਕੀਤੀ? ਦੱਸੋ ਅਸੀਂ ਕੀ ਕਰਦੇ ਹਾਂ? ਅਗਰ ਕਿਸੇ ਨੂੰ ਭੀਖ ਵੀ ਦੇ ਦਈਏ ਤਾਂ ਕਈ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਭੈਣੋ ਅਤੇ ਭਰਾਵੋ, ਤੁਹਾਡੇ ਜੀਵਨ 'ਚ ਕਦੇ ਵੀ ਕੋਈ ਵੀ ਸਹਾਇਤਾ ਕਰੇ, ਕਿਸੇ ਦੇ ਵੀ ਪ੍ਰਤੀ ਦਇਆ ਅਤੇ ਕਿਰਪਾ ਵਿਖਾਏ, ਨਾਮ ਲਈ ਨਾ ਕਰੋ, ਪਹਿਚਾਨ ਦੇ ਲਈ ਨਾ ਕਰੋ। ਪਰਮੇਸ਼ਵਰ ਵੇਖ ਰਿਹਾ ਹੈ, ਤੁਸੀਂ ਜਿੱਥੇ ਵੀ ਹੋ ਇਸੇ ਤਰ੍ਹਾਂ ਭਲਾਈ ਨੂੰ ਕਰਦੇ ਹੀ ਰਹੋ। ਇਹ ਸਟੋਰੀ 'ਚ ਕੀ ਵੇਖ ਰਹੇ ਹੋ? ਉਸ ਰੋਡ ਤੇ ਪਏ ਹੋਏ ਵਿਅਕਤੀ ਦੇ ਪ੍ਰਤੀ ਇਹ ਸਾਮਰੀ ਵਿਅਕਤੀ ਕੀ ਦਿਖਾ ਰਿਹਾ ਹੈ? ਦੱਸੋ। ਦਇਆ ਨੂੰ ਦਿਖਾ ਰਿਹਾ ਹੈ। ਸਾਡੇ ਜੀਵਨ ਦੀ ਯਾਤਰਾ 'ਚ ਸਾਡੇ ਆਲੇ ਦੁਆਲੇ ਕਈ ਲੋਕ ਕਈ ਬਿਪਤਾਵਾਂ ਦੇ ਵਿੱਚੋਂ ਨਿਕਲ ਰਹੇ ਆ, ਦੁੱਖਾਂ ਤੇ ਕਸ਼ਟਾਂ ਚੋਂ ਨਿਕਲ ਰਹੇ ਆ। ਐਸੇ ਲੋਕਾਂ ਪ੍ਰਤੀ ਜੇ ਪ੍ਰਭੂ ਦੀ ਦਇਆ ਦਿਖਾਵਾਂਗੇ ਤਾਂ ਕਿੰਨਾ ਵਧੀਆ ਹੋਏਗਾ। ਐਸੇ ਲੋਕਾਂ ਦੇ ਪ੍ਰਤੀ ਜੇ ਪਰਮੇਸ਼ਵਰ ਦਾ ਪਿਆਰ ਵਿਖਾਵਾਂਗੇ ਤਾਂ ਕਿੰਨਾ ਵਧੀਆ ਹੋਏਗਾ। ਅੱਜ ਇੱਕ ਫੈਸਲਾ ਕਰੋ, ਜੇ ਮੈਨੂੰ ਕਿਸੇ ਦੀ ਮਦਦ ਕਰਨੀ ਪਵੇ ਤਾਂ ਮੈਂ ਜ਼ਰੂਰ ਉਸ ਦੀ ਮਦਦ ਕਰਾਂਗਾ।
ਮੰਨ ਲਓ ਕਿ ਬਜ਼ੁਰਗ ਵਿਅਕਤੀ ਨੇ ਰੋਡ ਪਾਰ ਕਰਨਾ ਹੈ, ਸਭ ਤੋਂ ਪਹਿਲਾਂ ਜਾ ਕੇ ਉਹਨਾਂ ਦੀ ਸਹਾਇਤਾ ਕਿਹਨੇ ਕਰਨੀ ਹੈ? ਦੱਸੋ ਕਿਹਨੇ? ਅਸੀਂ ਜੋ ਪ੍ਰਭੂ ਦੇ ਬੱਚੇ ਹਾਂ, ਜੋ ਕੰਮ ਤੁਸੀਂ ਕਰਦੇ ਹੋ ਉਹਦੇ ਨਾਲ ਪ੍ਰਭੂ ਨੂੰ ਮਹਿਮਾ ਮਿਲਦੀ ਆ। ਜਦੋਂ ਪਰਮੇਸ਼ਵਰ ਆਨੰਦਿਤ ਹੋਣਗੇ ਤਾਂ ਵਾਪਸ ਉਹ ਤੁਹਾਨੂੰ ਵੀ ਆਨੰਦਿਤ ਕਰਨਗੇ, ਇਹ ਯਾਦ ਰੱਖੋ। ਸੋ ਉਹ ਦਿਆਲੂ ਸਾਮਰੀ ਉਸ ਪਏ ਹੋਏ ਵਿਅਕਤੀ ਤੇ ਉਹਦੇ ਤੇ ਦਇਆ ਦਿਖਾਈ, ਕਿਰਪਾ ਕੀਤੀ। ਇਸ ਲਈ ਪਰਮੇਸ਼ਵਰ ਨੇ ਇਸ ਦ੍ਰਿਸ਼ਟਾਂਤ ਨੂੰ ਸਾਡੇ ਲਈ ਲਿਖਵਾ ਕੇ ਅਤੇ ਆਖਰ 'ਚ ਇੱਕ ਵਚਨ ਨੂੰ ਲਿਖਵਾਇਆ ਕੀ ਹੈ, ਆਓ ਪੜ੍ਹਦੇ ਹਾਂ। ਲੂਕਾ ਦੀ ਅੰਜੀਲ 10ਵਾਂ ਅਧਿਆਇ 37ਵਾਂ ਵਚਨ। ਜਾ ਤੂੰ ਵੀ, ਜਾ ਤੂੰ ਵੀ ਇਸੇ ਤਰ੍ਹਾਂ ਹੀ ਕਰ। ਮੇਰੇ ਭੈਣੋ ਤੇ ਭਰਾਵੋ, ਅਸੀਂ ਵੀ ਇਸੇ ਤਰ੍ਹਾਂ ਕਰਨਾ ਹੈ। ਜੇ ਕੋਈ ਸਹਾਇਤਾ ਅਸੀਂ ਕਰਨੀ ਹੈ ਤਾਂ ਜੇ ਅਸੀਂ ਦਇਆ ਅਤੇ ਕਿਰਪਾ ਕਰ ਸਕੀਏ ਤਾਂ ਜ਼ਰੂਰ ਕਰੀਏ। ਤੁਸੀਂ ਵੀ ਜਾ ਕੇ ਇਸ ਤਰ੍ਹਾਂ ਕਰੋ। ਸਭ ਤੋਂ ਪਹਿਲਾਂ ਆਪਣੇ ਕੰਮਾਂ 'ਚ ਦਇਆ ਵਿਖਾਓ। ਦੂਸਰਾ, ਹਰ ਇੱਕ ਦੇ ਪ੍ਰਤੀ ਦਇਆ ਵਿਖਾਓ। ਤੀਸਰਾ, ਆਪਣੇ ਪਤੀ ਦੇ ਪ੍ਰਤੀ, ਪਤਨੀ ਦੇ ਪ੍ਰਤੀ ਦਇਆ ਨੂੰ ਵਿਖਾਓ। ਉਤਪਤੀ 25:21ਵਾਂ ਵਚਨ। ਇਸਹਾਕ ਦੀ ਪਤਨੀ ਬਾਂਝ ਸੀ, ਇਸ ਲਈ ਉਸਨੇ ਉਹਦੇ ਲਈ ਯਹੋਵਾ ਦੇ ਅੱਗੇ ਬੇਨਤੀ ਕੀਤੀ। ਇਸ ਤਰ੍ਹਾਂ ਉਸ ਦੀ ਪਤਨੀ ਰਿਬਕਾ ਗਰਭਵਤੀ ਹੋਈ। ਪਿਆਰੋ, ਇਸਹਾਕ ਅਤੇ ਰਿਬਕਾ ਦਾ ਵਿਆਹ ਹੋਇਆ। ਵਿਆਹ ਨੂੰ ਬੜਾ ਸਮਾਂ ਹੋ ਗਿਆ, ਪਰ ਸੰਤਾਨ ਨਹੀਂ ਸੀ। ਆਮ ਤੌਰ ਤੇ ਬੱਚੇ ਨਾ ਹੋਣ ਤੇ ਪਤੀ ਪਤਨੀ ਨੂੰ ਤਾਨੇ ਮਾਰਦੇ ਆ, ਮੈਂ ਕੀਤਾ ਵੀ ਤਾਂ ਬਾਂਝ ਦੇ ਨਾਲ ਵਿਆਹ ਕੀਤਾ, ਇਸ ਤਰ੍ਹਾਂ ਕਹਿੰਦੇ ਆ। ਕਦੇ ਗੁੱਸਾ ਆਉਣ ਤੇ ਬਾਂਝ ਨੂੰ ਗੁੱਸਾ ਆ ਰਿਹਾ ਹੈ, ਬਾਂਝ ਵੀ ਮੂੰਹ ਖੋਲ ਰਹੀ ਆ, ਬਾਂਝ ਕਹਿ ਕੇ ਪਤਨੀ ਨੂੰ ਬਾਂਝ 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 ਕਹਿ ਕੇ ਤਾਨੇ ਮਾਰਦੇ ਰਹਿੰਦੇ ਆ। ਅਤੇ ਮੰਨ ਲਓ ਘਰ ਦੇ ਵਿੱਚ ਸੱਸ ਵੀ ਹੈ ਤਾਂ ਵੇਖ ਬਹੂ, ਇੱਕ ਸਾਲ ਦਾ ਸਮਾਂ ਦਿੰਨੀ ਆ, ਜੇ ਪੋਤਾ ਨਹੀਂ ਜਨਮੇਗੀ ਤਾਂ ਕੀ ਕਹਿ ਰਹੀ ਆ, ਤਲਾਕ ਕਰਵਾ ਦਾਂਗੀ। ਕਹਿਣ ਵਾਲੇ ਐਸੇ ਕਈ ਲੋਕ ਆ, ਦੁੱਖ ਵੀ ਦਿੰਦੇ ਆ। ਭੈਣੋ ਅਤੇ ਭਰਾਵੋ, ਜੇ ਤੁਸੀਂ ਦਿਆਲੂ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਦਿਆਲੂਤਾ ਕਿਹਦੇ ਤੇ ਵਿਖਾਉਣੀ? ਆਪਣੇ ਪਤੀ ਤੇ, ਆਪਣੀ ਪਤਨੀ ਤੇ, ਆਪਣੇ ਘਰ ਦੇ ਮੈਂਬਰਾਂ ਤੇ। ਜੋ ਤੁਹਾਡੇ 'ਚ ਦਿਆਲੂਪਨਾ, ਤਰਸ ਕਰਨ ਦਾ ਸੁਭਾਅ ਹੈ, ਤੁਹਾਡੇ ਘਰ ਦੇ ਲੋਕਾਂ ਨੂੰ ਤੁਸੀਂ ਪਹਿਲਾਂ ਵਿਖਾਓ। ਤੁਸੀਂ ਆਪਣੇ ਘਰ ਦੇ ਲੋਕਾਂ ਨੂੰ ਹੀ ਪਿਆਰ ਨਹੀਂ ਕਰਦੇ ਅਤੇ ਦਇਆ ਨਹੀਂ ਵਿਖਾਉਂਦੇ ਅਤੇ ਬਾਹਰ ਦੇ ਲੋਕਾਂ ਨੂੰ ਦਇਆ ਵਿਖਾ ਸਕੋਗੇ? ਸੋਚ ਕੇ ਵੇਖੋ। ਉਹਦੀ ਪਤਨੀ ਬਾਂਝ ਹੈ ਸੋਚ ਕੇ ਉਸ ਨੂੰ ਉਸਨੇ ਸਤਾਇਆ ਨਹੀਂ, ਤਲਾਕ ਦੇ ਦਵਾਂਗਾ ਧਮਕੀ ਨਹੀਂ ਦਿੱਤੀ, ਪਰ ਕੀ ਕੀਤਾ?
ਉਹਦੀ ਪਤਨੀ ਨੂੰ ਜੋ ਸੰਤਾਨ ਦੇ ਸਕਦਾ ਹੈ, ਉਸ ਪਰਮੇਸ਼ਵਰ ਅੱਗੇ ਉਸਨੇ ਪ੍ਰਾਰਥਨਾ ਕੀਤੀ। ਭੈਣੋ ਅਤੇ ਭਰਾਵੋ, ਤੁਹਾਡੀ ਪਤਨੀ ਦੇ ਪ੍ਰਤੀ, ਤੁਹਾਡੇ ਪਤੀ ਦੇ ਪ੍ਰਤੀ ਕੀ ਤੁਹਾਡੇ ਮਨ ਦੇ ਵਿੱਚ ਕੋਈ ਵੀ ਦੁੱਖ ਹੈ? ਜੇ ਹੈ ਤਾਂ ਤੁਹਾਨੂੰ ਆਪਣੇ ਪਤੀ ਜਾਂ ਪਤਨੀ ਨਾਲ ਲੜਨ ਦੀ ਲੋੜ ਨਹੀਂ ਆ। ਤੁਸੀਂ ਕਿਹੜੀ ਗੱਲ 'ਚ ਦੁੱਖ ਝੱਲ ਰਹੇ ਹੋ, ਜਾ ਕੇ ਤੁਸੀਂ ਪ੍ਰਭੂ ਨੂੰ ਹੀ ਦੱਸੋ, ਪ੍ਰਭੂ ਉੱਤਰ ਦੇਵੇਗਾ। ਆਪਣੀ ਬਾਂਝ ਪਤਨੀ ਨੂੰ ਦੇਖ ਕੇ ਹਰ ਰੋਜ਼ ਇਸਹਾਕ ਆਪਣੇ ਮਨ ਦੇ ਵਿੱਚ ਮਾਨਸਿਕ ਤੌਰ ਤੇ ਨਿਰਾਸ਼ ਹੋਣ ਦਾ ਕੀ ਫਾਇਦਾ? ਮਨ 'ਚ ਚਿੰਤਾ ਕਰਨ ਦਾ ਕੀ ਫਾਇਦਾ? ਆਪਣੀ ਪਤਨੀ ਦੀ ਨਿੰਦਾ ਕਰਨ ਦਾ ਕੀ ਫਾਇਦਾ? ਸਤਾਇਆ ਨਹੀਂ, ਦੁਖੀ ਨਹੀਂ ਕੀਤਾ, ਬੁਰਾ ਭਲਾ ਨਹੀਂ ਕਿਹਾ, ਕੀ ਕੀਤਾ? ਦਇਆ ਦਿਖਾਈ। ਕੀ ਕੀਤਾ? ਉਸ ਦੇ ਲਈ ਪ੍ਰਾਰਥਨਾ ਕੀਤੀ। ਇਸ ਲਈ ਕਹਿ ਰਿਹਾ ਹਾਂ, ਪਤਨੀਆਂ 'ਚ ਕਮੀ ਹੋ ਸਕਦੀ ਆ, ਪਤੀਆਂ 'ਚ ਕਮੀਆਂ ਹੋ ਸਕਦੀਆਂ, ਆਤਮਿਕ ਤੌਰ ਤੇ ਕਮੀ ਹੋ ਸਕਦੀ ਆ, ਸਰੀਰਕ ਤੌਰ ਤੇ ਕਮੀ ਹੋ ਸਕਦੀ ਆ। ਆਰਾਮ ਦੇ ਨਾਲ ਗੱਲ ਕਰੋ। ਤੁਹਾਨੂੰ ਯਾਦ ਆ ਯੂਸਫ ਅਤੇ ਉਸ ਦੇ ਭਰਾ? ਯੂਸਫ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਜਦ ਉਹਦੇ ਭਰਾ ਭੋਜਨ ਦੀਆਂ ਚੀਜ਼ਾਂ ਲਈ ਆਏ, ਜੋ ਆਏ ਆ ਇਹ ਮੇਰੇ ਭਾਈ ਆ ਸੋਚ ਕੇ ਯੂਸਫ ਆਪਣੇ ਹੰਝੂਆਂ ਨੂੰ ਰੋਕ ਨਾ ਸਕਿਆ। ਜਲਦੀ ਨਾਲ ਜਾ ਕੇ ਆਪਣੇ ਘਰ ਦੇ ਕਮਰੇ 'ਚ ਜ਼ੋਰ ਨਾਲ ਰੋਇਆ ਅਤੇ ਵਾਪਸ ਆ ਕੇ, ਤੁਸੀਂ ਮੇਰਾ ਨੁਕਸਾਨ ਕੀਤਾ। ਪਰਮੇਸ਼ਵਰ ਨੇ ਉਹ ਨੁਕਸਾਨ ਨੂੰ ਭਲਾਈ 'ਚ ਬਦਲਿਆ। ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡਾ ਨੁਕਸਾਨ ਨਹੀਂ ਕਰਾਂਗਾ। ਤੁਸੀਂ ਸਾਰੇ ਮੇਰੇ ਨਾਲ ਆ ਕੇ ਇਸ ਦੇਸ਼ ਦੇ ਵਿੱਚ ਆਰਾਮ ਨਾਲ ਰਹੋ। ਤੁਹਾਨੂੰ ਕੀ ਲੱਗਦਾ ਹੈ, ਉਹਦੇ ਭਰਾ ਚੰਗੇ ਸੀ? ਨਹੀਂ। ਇਹਨਾਂ 'ਚੋਂ ਕੌਣ ਚੰਗਾ ਸੀ? ਯੂਸਫ ਹੀ। ਜਿਨ੍ਹਾਂ ਭਰਾਵਾਂ ਨੇ ਬੁਰਾਈ ਕੀਤੀ, ਉਹਨਾਂ ਦੇ ਪ੍ਰਤੀ ਯੂਸਫ ਕੀ ਕਰ ਰਿਹਾ? ਬੋਲੋ, ਭਲਾਈ ਕਰ ਰਿਹਾ। ਕਿਉਂ ਭਲਾਈ ਕਰ ਸਕਿਆ? ਉਹਨਾਂ ਪ੍ਰਤੀ ਤਰਸ ਖਾਧਾ ਇਸ ਲਈ, ਉਹਨਾਂ ਦੇ ਪ੍ਰਤੀ ਦਇਆ ਨੂੰ ਰੱਖਦਾ ਸੀ ਇਸੇ ਲਈ। ਉਹ ਚੰਗੇ ਲੋਕ ਨਹੀਂ ਆ, ਇਸ ਲਈ ਯੂਸਫ ਨੇ ਆਪਣੇ ਮਨ ਨੂੰ ਬਦਲਿਆ ਨਹੀਂ। ਭੈਣੋ ਅਤੇ ਭਰਾਵੋ, ਮੰਨ ਲਓ ਤੁਹਾਡਾ ਪਤੀ ਚੰਗਾ ਇਨਸਾਨ ਨਹੀਂ ਆ, ਉਹ ਚੰਗਾ ਆਦਮੀ ਨਹੀਂ ਆ, ਇਹ ਸੋਚ ਕੇ ਤੁਸੀਂ ਕਿਉਂ ਬੁਰੇ ਬਣਨਾ? ਤੁਹਾਡੀ ਪਤਨੀ ਲੜਾਕੀ ਆ, ਸਿਰਫ ਇਹਦੇ ਕਰਕੇ ਤੁਸੀਂ ਕਿਉਂ ਲੜਾਕੇ ਬਣਨਾ ਹੈ? ਤੁਹਾਡੀ ਆਤਮਿਕਤਾ ਕੀ ਆ? ਤੁਹਾਡੀ ਅੱਛਾਈ ਕੀ ਆ? ਇਸ ਲਈ ਕਹਿ ਰਿਹਾ ਹਾਂ, ਇਸ ਗੱਲ ਦਾ ਧਿਆਨ ਰੱਖੋ। ਅਸੀਂ ਵੇਖਦੇ ਹਾਂ ਸਾਰਾ ਅਬਰਾਹਮ ਦੇ ਅਧੀਨ ਹੋ ਕੇ ਸਵਾਮੀ ਕਹਿ ਕੇ ਬੁਲਾਉਂਦੀ ਆ, ਇੰਨਾ ਜ਼ਿਆਦਾ ਪਤੀ ਦਾ ਆਦਰ ਕੀਤਾ। ਮੇਰੇ ਸੰਦੇਸ਼ ਨੂੰ ਸੁਣਨ ਤੋਂ ਬਾਅਦ ਇੱਕ ਭੈਣ ਆ ਕੇ ਕਹਿਣ ਲੱਗੀ, ਪਾਸਟਰ ਜੀ, ਮੇਰਾ ਪਤੀ ਜੇਕਰ ਅਬਰਾਹਮ ਵਰਗਾ ਹੋ ਜਾਏ ਤਾਂ ਮੈਂ ਵੀ ਕੀ ਹੋ ਜਾਵਾਂਗੀ? ਸਾਰਾ ਬਣ ਜਾਵਾਂਗੀ। ਇਹੀ ਗੱਲ ਕਹਿ ਰਹੀ ਸੀ ਕਿ ਜੇ ਮੇਰਾ ਪਤੀ ਅਬਰਾਹਮ ਬਣ ਜਾਏ ਤਾਂ ਮੈਂ ਸਾਰਾ ਬਣ ਜਾਵਾਂਗੀ। ਮੇਰਾ ਪਤੀ ਅਬਰਾਹਮ ਨਹੀਂ ਆ, ਇਸ ਲਈ ਮੈਂ ਵੀ ਸਾਰਾ ਨਹੀਂ ਆ, ਇਸ ਲਈ ਉਹਦਾ ਆਦਰ ਨਹੀਂ ਕਰਦੀ। ਇਹਦਾ ਕੋਈ ਅਰਥ ਨਹੀਂ ਆ। ਭੈਣੋ ਅਤੇ ਭਰਾਵੋ, ਧਾਰਨ ਕਰੋ। ਕੀ ਧਾਰਨ ਕਰਨਾ? ਤਰਸ ਨੂੰ, ਦਇਆ ਨੂੰ, ਕਿਰਪਾ ਨੂੰ, ਸਹਿਨਸ਼ੀਲਤਾ, ਸੰਜਮ ਨੂੰ ਧਾਰਨ ਕਰੋ। ਫਿਰ ਤੋਂ ਪੁੱਛ ਰਿਹਾ ਹਾਂ, ਤੁਹਾਡੀ ਪਤਨੀ ਜਾਂ ਪਤੀ ਜੇ ਵਧੀਆ ਤਿਆਰ ਹੋਵੇ ਤਾਂ ਕਹਿੰਦੇ ਆ ਨਾ, ਇਹ ਸੂਟ ਵਧੀਆ ਲੱਗ ਰਿਹਾ ਹੈ ਨਾ, ਇਹ ਡਰੈਸ ਬਹੁਤ ਵਧੀਆ ਲੱਗ ਰਹੀ ਆ। ਸਭ ਤੋਂ ਪਹਿਲਾਂ ਆਮ ਤੌਰ ਤੇ ਕਿਹਨੂੰ ਵਿਖਾਉਂਦੇ ਆ? ਘਰ ਵਾਲਿਆਂ ਨੂੰ ਹੀ ਵਿਖਾਉਂਦੇ। ਮੇਰਾ ਸੂਟ ਕਿਸ ਤਰ੍ਹਾਂ ਦਾ ਹੈ, ਪਤਨੀ ਪੁੱਛਦੀ ਆ। ਮੇਰਾ ਸੂਟ ਕਿਵੇਂ ਆ, ਪਤੀ ਪੁੱਛਦਾ ਹੈ। ਅਸੀਂ ਕਿਹਨੂੰ ਵਿਖਾ ਰਹੇ ਹਾਂ? ਆਪਣੇ ਕੱਪੜੇ। ਸਭ ਤੋਂ ਪਹਿਲਾਂ ਘਰਦਿਆਂ ਨੂੰ ਹੀ। ਜੇ ਅਸੀਂ ਡਰੈਸ ਦਿਖਾ ਰਹੇ ਹਾਂ ਨਾ, ਫਿਰ ਪਰਮੇਸ਼ਵਰ ਨੇ ਕਿਹੜੇ ਕੱਪੜੇ ਧਾਰਨ ਕਰਨ ਲਈ ਕਿਹਾ ਹੈ? ਦਇਆ ਧਾਰਨ ਕਰੋ। ਕਿਹਨੂੰ ਵਿਖਾਉਣੀ ਆ? ਦੱਸੋ ਕਿਹਨੂੰ ਵਿਖਾਉਣੀ ਆ? ਪਿਆਰਿਓ, ਇੱਕ ਦਿਨ ਮੇਰੇ ਕੋਲ ਇੱਕ ਜਵਾਨ ਲੜਕਾ ਤੇ ਲੜਕੀ ਆਏ। ਆ ਕੇ, ਪਾਸਟਰ ਜੀ, ਇਹਨਾਂ ਦੀ ਸਮੱਸਿਆ ਤੁਸੀਂ ਸੁਣੋ। ਮੈਂ ਪੁੱਛਿਆ, ਭੈਣ, ਤੁਹਾਡੀ ਸਮੱਸਿਆ ਕੀ ਹੈ? ਸਾਹਮਣੇ ਇੱਕ ਲੜਕਾ ਰਹਿੰਦਾ ਹੈ, ਹਮੇਸ਼ਾ ਉਹ ਮੈਨੂੰ ਵੇਖਦਾ ਰਹਿੰਦਾ ਹੈ। ਬਾਅਦ 'ਚ ਪਤਾ ਚੱਲਿਆ ਉਹ ਮੈਨੂੰ ਬੜਾ ਪਿਆਰ ਕਰਦਾ ਹੈ। ਮੈਂ ਪੁੱਛਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਉਹ ਤੁਹਾਨੂੰ ਬੜਾ ਪਿਆਰ ਕਰਦਾ ਹੈ? ਇੱਕ ਦਿਨ ਉਸਨੇ ਆਪਣੇ ਹੱਥ ਨੂੰ ਹੀ ਵੱਢ ਲਿਆ ਸੀ ਪਾਸਟਰ ਜੀ। ਪਤਾ ਚੱਲਿਆ ਕਿ ਉਹ ਮੈਨੂੰ ਜਾਨ ਤੋਂ ਵੱਧ ਪਿਆਰ ਕਰਦਾ ਹੈ। ਪਤਾ ਲੱਗ ਗਿਆ ਮੇਰੇ ਬਿਨਾਂ ਮਰ ਜਾਏਗਾ, ਇਹ ਗੱਲ ਮੈਨੂੰ ਪਤਾ ਚੱਲੀ ਸੀ। ਇਸ ਤਰ੍ਹਾਂ ਕਿਹਾ। ਕੋਲ ਬੈਠੀ ਹੋਈ ਨੂੰ ਮੈਂ ਕਿਹਾ, ਸੁਣੋ, ਜੋ ਤੁਹਾਡੇ ਨਾਲ ਰਹਿੰਦਾ ਹੈ ਉਹ ਜਾਨ ਤੋਂ ਵੀ ਵੱਧ ਪਿਆਰ ਕਰਦਾ ਹੈ, ਇਸ ਲਈ ਜੇ ਇਸ ਨੂੰ ਵੀ ਪਸੰਦ ਹੈ ਤਾਂ, ਜੇ ਤੈਨੂੰ ਵੀ ਪਸੰਦ ਹੈ ਤਾਂ ਦੋਨਾਂ ਦਾ ਵਿਆਹ ਕਰਵਾ ਦਿਓ। ਤਦ ਉਸਨੇ ਕਿਹਾ, ਇਸ ਨੂੰ ਦੂਜੇ ਤੇ ਬੜਾ ਤਰਸ ਆ ਰਿਹਾ ਹੈ, ਮੇਰੇ ਉੱਪਰ ਤਰਸ ਨਹੀਂ ਕਰਦੀ। ਇਸ ਤਰ੍ਹਾਂ ਕਿਹਾ, ਤੁਹਾਡੇ ਉੱਪਰ ਤਰਸ ਕੀ ਆ? ਉਹ ਲੜਕਾ ਪਿਆਰ ਕਰਦਾ ਹੈ, ਇਹ ਲੜਕੀ ਵੀ ਪਸੰਦ ਕਰਦੀ ਆ, ਜਾਨ ਤੋਂ ਵੀ ਵੱਧ ਪਿਆਰ ਕੀਤਾ, ਹੱਥ ਪੈਰ ਕੱਟ ਰਿਹਾ ਹੈ। ਇਹ ਲੜਕੀ ਮੈਨੂੰ ਕਹਿ ਰਹੀ ਸੀ, ਪਾਸਟਰ ਜੀ, ਮੇਰੇ ਲਈ ਕਿਸੇ ਦੀ ਜਾਨ ਜਾਣੀ ਗਲਤ ਆ ਨਾ, ਕਿਸੇ ਦਾ ਨਰਕ ਜਾਣਾ ਗਲਤ ਆ ਨਾ, ਉਹ ਮਰ ਜਾਏਗਾ ਗਲਤ ਆ ਨਾ। ਇਹ ਕਹਿੰਦੇ ਹੋਏ ਉਸ ਨਾਲ ਵਿਆਹ ਕਰਨ ਦੇ ਬਾਰੇ ਸੋਚ ਰਹੀ ਸੀ। ਤਦ ਜੋ ਨਾਲ ਬੈਠਾ ਸੀ, ਮੈਂ ਉਹਦੇ ਤੋਂ ਪੁੱਛਿਆ, ਇਹ ਬੇਚਾਰੀ ਕਹਿ ਰਹੀ ਆ ਕਿ ਉਹਦੀ ਜਾਨ ਜਾਏਗੀ ਅਤੇ ਉਹ ਨਰਕ ਚਲਾ ਜਾਏਗਾ, ਇੱਕ ਆਤਮਾ ਨਾਸ਼ ਹੋ ਜਾਏਗੀ, ਆਤਮਾ ਦੇ ਪ੍ਰਤੀ ਇਹ ਬੋਝ ਨਾਲ ਭਰੀ ਹੋਈ ਆ, ਇਹਦਾ ਵਿਆਹ ਕਰਵਾ ਸਕਦੇ ਹੋ ਨਾ? ਇਹ ਸੁਣ ਕੇ ਉਹ ਖੜਾ ਹੋ ਗਿਆ।
ਮੈਂ ਡਰ ਗਿਆ, ਇਹ ਕਿਉਂ ਉੱਠ ਕੇ ਖੜਾ ਹੋ ਗਿਆ? ਸੀਰੀਅਸ ਹੋ ਕੇ ਕਹਿਣ ਲੱਗਾ, ਵਿਆਹ ਕਿਵੇਂ ਕਰਵਾ ਦਾਂਗਾ ਪਾਸਟਰ ਜੀ? ਭਾਈ, ਕਿਉਂ ਇੰਨਾ ਗੁੱਸਾ ਹੋ ਰਿਹਾ? ਇਹ ਲੜਕੀ ਉਸ ਲੜਕੇ ਨੂੰ ਚਾਹੁੰਦੀ ਆ, ਹੱਥ ਪੈਰ ਕੱਟ ਰਹੇ ਆ, ਵਿਆਹ ਕਰਵਾ ਦੋਗੇ ਤਾਂ ਲੜਾਈ ਖਤਮ ਹੋ ਜਾਏਗੀ। ਮੈਂ ਕਿਹਾ, ਪਾਸਟਰ ਜੀ, ਤੁਸੀਂ ਕੀ ਗੱਲ ਕਰ ਰਹੇ ਹੋ? ਮੈਂ ਕਿਵੇਂ ਵਿਆਹ ਕਰਵਾ ਸਕਦਾ ਹਾਂ? ਭਾਈ, ਕਿਉਂ ਨਹੀਂ ਕਰਵਾਏਂਗਾ? ਇਹ ਮੇਰੀ ਪਤਨੀ ਆ। ਇਹ ਕੌਣ ਆ? ਇਸ ਨਿਕੰਮੀ ਨੂੰ ਜੋ ਸਾਹਮਣੇ ਵਾਲੇ ਤੇ ਤਰਸ ਆ ਰਿਹਾ ਹੈ, ਪਰ ਪਤੀ ਤੇ ਨਹੀਂ। ਤੁਹਾਨੂੰ ਕੀ ਸਮਝ ਆ ਰਿਹਾ ਹੈ? ਚਾਹੇ ਪਤੀ ਹੋਵੇ ਜਾਂ ਪਤਨੀ ਹੋਵੇ, ਗੁਆਂਢੀ ਦੇ ਉੱਪਰ, ਸਾਹਮਣੇ ਵਾਲੇ ਦੇ ਉੱਪਰ, ਇਹਨਾਂ ਉਹਨਾਂ ਦੇ ਉੱਪਰ ਜੋ ਤਰਸ ਹੁੰਦਾ ਹੈ, ਉਹ ਆਪਣੇ ਪਤੀ ਪਤਨੀ ਦੇ ਉੱਪਰ ਨਹੀਂ ਕਰਦੇ। ਇਹ ਗਲਤ ਆ। ਇਹ ਸਹੀ ਆਤਮਿਕਤਾ ਨਹੀਂ ਆ। ਮੇਰੇ ਭੈਣੋ ਅਤੇ ਭਰਾਵੋ, ਕੰਮ ਦੇ ਵਿੱਚ ਦਇਆ ਵਿਖਾਓ। ਹਰ ਇੱਕ ਜਨ ਤੇ ਦਇਆ ਵਿਖਾਓ, ਪਤੀ ਦੇ ਪ੍ਰਤੀ, ਪਤਨੀ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ ਦਇਆ ਨੂੰ ਵਿਖਾਵੋ। ਇਹ ਜ਼ਰੂਰੀ ਆ। ਆਪਣੀ ਪਤਨੀ ਦੀ ਕਮਜ਼ੋਰੀ ਦੇ ਕਾਰਨ ਹਮੇਸ਼ਾ ਉਸ ਨੂੰ ਪਰੇਸ਼ਾਨ ਨਾ ਕਰੋ। ਜੇ ਬਿਮਾਰੀ ਨਾਲ ਦੁੱਖ ਝੱਲ ਰਹੀ ਹੈ ਤਾਂ ਹਮੇਸ਼ਾ ਬਿਮਾਰ ਰਹਿੰਦੀ ਹੈ, ਇਸ ਤਰ੍ਹਾਂ ਕਹਿ ਕੇ ਉਸ ਨੂੰ ਕੋਸੋ ਨਾ। ਆਪਣੀ ਪਤਨੀ ਨੂੰ ਨਿਰਬਲ ਪਾਤਰ ਸਮਝ ਕੇ ਸਮਝਦਾਰੀ ਨਾਲ ਪ੍ਰਭੂ ਨੇ ਕੀ ਕਰਨ ਲਈ ਕਿਹਾ? ਵਰਤਾਓ ਕਰਨ ਦੇ ਲਈ। ਤਲਾਕ ਦੇ ਦੋ ਨਹੀਂ ਕਿਹਾ। ਤੁਹਾਡੀ ਪਤਨੀ ਕਮਜ਼ੋਰ ਹੋ ਸਕਦੀ ਆ, ਤੁਹਾਡਾ ਪਤੀ ਕਮਜ਼ੋਰ ਹੋ ਸਕਦਾ ਹੈ। ਜ਼ਿੰਮੇਦਾਰੀ ਨਾਲ ਪਰਮੇਸ਼ਵਰ ਦਾ ਪਿਆਰ, ਪਰਮੇਸ਼ਵਰ ਦੀ ਕਿਰਪਾ ਆਪਣੇ ਜੀਵਨ ਸਾਥੀ ਦੇ ਪ੍ਰਤੀ ਜ਼ਰੂਰ ਤੁਸੀਂ ਵਿਖਾਓ। ਮੈਂ ਪੁੱਛਦਾ, ਕਿੰਨਾ ਸਮਾਂ ਹੋ ਗਿਆ ਪਤੀ ਨਾਲ ਪਿਆਰ ਨਾਲ ਗੱਲ ਕਰਦੇ ਹੋਏ? ਮੈਂ ਪੁੱਛਦਾ, ਕਿੰਨਾ ਸਮਾਂ ਹੋ ਗਿਆ ਤੁਹਾਡੀ ਪਤਨੀ ਨਾਲ ਪਿਆਰ ਨਾਲ ਗੱਲ ਕੀਤੇ ਹੋਏ? ਆਪਣੀ ਕਮਜ਼ੋਰ ਪਤਨੀ ਨਾਲ ਪਿਆਰ ਨਾਲ ਗੱਲ ਕਰੋ। ਆਪਣੇ ਕਮਜ਼ੋਰ ਪਤੀ ਨਾਲ ਪਿਆਰ ਨਾਲ ਗੱਲ ਕਰੋ। ਕਈ ਵਾਰ ਸਿਹਤ ਦੇ ਕਾਰਨ ਕਮਜ਼ੋਰ ਹੋ ਸਕਦੇ ਆ, ਕਈ ਵਾਰ ਆਰਥਿਕ ਤੌਰ ਤੇ ਕਮਜ਼ੋਰ ਹੋ ਸਕਦੇ ਆ। ਹਾਲਾਤ ਇਨਸਾਨ ਨੂੰ ਕਮਜ਼ੋਰ ਕਰ ਸਕਦੇ ਆ। ਪੁੱਛਦਾ ਹਾਂ, ਤੁਹਾਡੇ ਕਮਜ਼ੋਰ ਪਤੀ ਜਾਂ ਪਤਨੀ ਦੇ ਪ੍ਰਤੀ, ਰਿਸ਼ਤੇਦਾਰ ਦੇ ਪ੍ਰਤੀ ਦਇਆ ਨਾਲ ਗੱਲ ਕਰੋ, ਪਿਆਰ ਨਾਲ ਗੱਲ ਕਰੋ, ਤਰਸ ਵਿਖਾਓ। ਸਖਤ ਨਾ ਹੋਵੋ ਅਤੇ ਨਿਰਦਈ ਬਿਲਕੁਲ ਵੀ ਨਾ ਹੋਵੋ। ਤਿੰਨ ਵਿਸ਼ੇ ਤੁਹਾਨੂੰ ਮੈਂ ਦੱਸਿਆ। ਦੱਸੋ ਕੀ? ਕੰਮ 'ਚ ਦਇਆ। ਜੇਮ ਨਾਮ ਦੀ ਇੱਕ ਭੈਣ, ਉਹ ਜਿੱਥੇ ਕੰਮ ਕਰਦੀ ਸੀ ਉੱਥੇ ਦਇਆ ਵਿਖਾਈ। ਪ੍ਰਤੀਫਲ ਦੇ ਰੂਪ 'ਚ ਪਰਮੇਸ਼ਵਰ ਨੇ ਵਾਪਸ ਉਸ ਦਇਆ ਦੇ ਬਦਲੇ ਆਸ਼ੀਸ਼ ਦਿੱਤੀ। ਉਹ ਕੀ ਹੈ? ਦਇਆ ਨੂੰ ਪਾਈ ਹੋਈ ਉਹ ਬਜ਼ੁਰਗ ਔਰਤ ਆਪਣੀ ਸਾਰੀ ਜਾਇਦਾਦ ਜੈਨ ਨਾਮਕ ਵਿਅਕਤੀ ਦੇ ਨਾਮ ਕਰ ਦਿੱਤੀ।
ਅਸੀਂ ਪ੍ਰਭੂ ਦੇ ਨਾਮ 'ਚ ਜੋ ਦੀਨ ਹਾਲਾਤਾਂ ਵਿੱਚ ਹੈ, ਜੇ ਉਹਨਾਂ ਤੇ ਦਇਆ ਕਰਾਂਗੇ ਤਾਂ ਉਸ ਪਰਮੇਸ਼ਵਰ ਦਾ ਜੋ ਕੁਝ ਹੈ ਉਹ ਸਾਡੇ ਨਾਮ ਕਰ ਦਏਗਾ। ਯਾਦ ਰੱਖੋ, ਇਸ ਲਈ ਹਰ ਦਿਨ ਜਿੱਥੇ ਤੁਸੀਂ ਕੰਮ ਕਰਦੇ ਹੋ, ਦਇਆ ਨੂੰ, ਤਰਸ ਨੂੰ, ਕਿਰਪਾ ਨੂੰ, ਸਹਿਨਸ਼ੀਲਤਾ ਨੂੰ, ਦਇਆ ਨੂੰ ਵਿਖਾਓ। ਚਾਹੇ ਤੁਸੀਂ ਯਾਤਰਾ ਕਰ ਰਹੇ ਹੋ, ਹਰ ਇੱਕ ਜਨ ਤੇ, ਜਾਂ ਘਰ 'ਚ ਹੋਵੋ ਜਾਂ ਕੰਮ ਕਰਦੇ ਹੋਵੋ, ਤੁਹਾਡੇ ਆਲੇ ਦੁਆਲੇ ਸ਼ੈਤਾਨ ਦੁਆਰਾ ਕਈ ਲੋਕ ਜ਼ਖਮੀ ਕੀਤੇ ਜਾ ਚੁੱਕੇ ਆ, ਜਿਨ੍ਹਾਂ ਨੇ ਸਭ ਕੁਝ ਗਵਾ ਦਿੱਤਾ ਹੈ, ਜਿਨ੍ਹਾਂ ਨੇ ਮਨਾਂ ਦੀ ਸ਼ਾਂਤੀ ਗਵਾ ਲਈ ਆ, ਜਿਹੜੇ ਜ਼ਿੰਦਗੀ ਤੋਂ ਹਾਰ ਗਏ ਆ, ਇਕੱਲੇਪਨ ਨੂੰ ਸਹਿਣ ਨਾ ਕਰਕੇ ਦੁੱਖ ਝੱਲ ਰਹੇ ਆ। ਤਰਸ ਕਰੋ, ਦਇਆ ਵਿਖਾਓ, ਉਹਨਾਂ ਦੀ ਸਹਾਇਤਾ ਕਰੋ, ਪਰਮੇਸ਼ਵਰ ਦੇ ਪਿਆਰ ਨੂੰ ਵਿਖਾਓ। ਇਹੀ ਪਰਮੇਸ਼ਵਰ ਚਾਹੁੰਦੇ ਆ। ਆਖਰ 'ਚ ਜੋ ਤੁਹਾਡੇ ਘਰ 'ਚ ਹੈ, ਤੁਹਾਡੇ ਪਤੀ ਦੇ ਪ੍ਰਤੀ, ਪਤਨੀ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ, ਬਜ਼ੁਰਗਾਂ ਦੇ ਪ੍ਰਤੀ ਕੀ ਕਰਨਾ ਹੈ? ਦਇਆ ਵਿਖਾਉਣੀ ਆ। ਥੋੜਾ ਤਰਸ ਕਰੋ, ਕਿਰਪਾ ਵਿਖਾਓ, ਪਿਆਰ ਨਾਲ ਗੱਲ ਕਰੋ, ਸਖਤ ਹੋ ਕੇ ਗੱਲ ਨਾ ਕਰੋ ਅਤੇ ਉਹਨਾਂ ਨਾਲ ਬਦਸਲੂਕੀ ਕਰਕੇ ਗੱਲਾਂ ਨਾ ਕਰੋ, ਕਿਉਂਕਿ ਅਸੀਂ ਚੁਣੇ ਗਏ ਹਾਂ ਅਤੇ ਪਵਿੱਤਰ ਕੀਤੇ ਗਏ ਹਾਂ। ਅਸੀਂ ਪਰਮੇਸ਼ਵਰ ਦੇ ਪਿਆਰੇ ਹਾਂ। ਇਸ ਲਈ ਦਇਆ, ਤਰਸ ਅਸੀਂ ਧਾਰਨਾ ਹੈ। ਇਸ ਨੂੰ ਘਰ ਦੇ ਲੋਕਾਂ ਦੇ ਨਾਲ ਅਤੇ ਬਾਹਰ ਦੇ ਲੋਕਾਂ ਦੇ ਨਾਲ ਜ਼ਰੂਰ ਵਿਖਾਉਣਾ ਹੈ। ਇਸ ਹਫਤੇ, ਇਸ ਮਹੀਨੇ ਕੋਈ ਨਾ ਕੋਈ ਤੁਹਾਨੂੰ ਵੇਖ ਕੇ ਇੰਨਾ ਜ਼ਿਆਦਾ ਤੁਸੀਂ ਸਾਡੇ ਪ੍ਰਤੀ ਦਇਆ ਵਿਖਾਈ ਆ, ਧੰਨਵਾਦ ਕਹਿ ਸਕੇ। ਇਸ ਤਰ੍ਹਾਂ ਜੇ ਅਸੀਂ ਸਾਰੇ ਬਣਾਂਗੇ ਤਾਂ ਪਰਮੇਸ਼ਵਰ ਕਿੰਨੇ ਖੁਸ਼ ਹੋਣਗੇ। ਪਰਮੇਸ਼ਵਰ ਦੀ ਦਇਆ, ਤਰਸ ਅਤੇ ਕਿਰਪਾ ਨੂੰ ਮੈਂ ਆਪਣੇ ਜੀਵਨ 'ਚ ਹਰ ਇੱਕ ਜਗ੍ਹਾ ਤੇ ਦਿਖਾਵਾਂਗਾ ਕਹਿਣ ਵਾਲੇ ਹੈ ਤਾਂ ਪ੍ਰਾਰਥਨਾ ਕਰੋਗੇ? ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਆਤਮਾ ਦੇ ਫਲਾਂ ਦੇ ਵਿੱਚੋਂ ਜੋ ਇੱਕ ਵੱਡਾ ਲੱਛਣ ਹੈ ਉਹ ਕਿਰਪਾ ਹੈ, ਦਇਆ ਕਰਨ ਦਾ ਸੁਭਾਅ ਹੈ। ਦਇਆ ਦੇ ਨਾਲ ਕਿਵੇਂ ਵਿਵਹਾਰ ਕਰਨਾ ਹੈ, ਅੱਜ ਤੁਸੀਂ ਸਾਨੂੰ ਸਿਖਾਇਆ। ਸਖਤ ਮਨ ਵਾਲੇ ਪਤੀ ਦੇ ਰੂਪ 'ਚ, ਸਖਤ ਮਨ ਵਾਲੀ ਪਤਨੀ ਦੇ ਰੂਪ 'ਚ, ਮਾਤਾ ਪਿਤਾ ਦੇ ਰੂਪ 'ਚ ਨਾ ਹੋ ਕੇ, ਪਿਤਾ, ਤਰਸ ਖਾਣ ਦਾ ਮਨ, ਦਇਆ ਕਰਨ ਦਾ ਮਨ ਸਾਨੂੰ ਸਾਰਿਆਂ ਨੂੰ ਦੇ ਦਿਓ। ਸਾਡੇ ਆਲੇ ਦੁਆਲੇ ਸ਼ੈਤਾਨ ਦੁਆਰਾ ਕਈ ਜ਼ਖਮੀ ਹੈ, ਕਈ ਅਧਮਰੇ ਹਾਲਾਤਾਂ ਵਿੱਚ ਕਈ ਲੋਕ ਆ। ਜੇ ਉਹਨਾਂ ਤੇ ਤਰਸ ਖਾ ਕੇ ਅਸੀਂ ਉਹਨਾਂ ਨੂੰ ਤੁਹਾਡੇ ਕੋਲ ਲਿਆਵਾਂਗੇ ਤਾਂ ਉਹ ਦਇਆ ਪਾ ਸਕਣਗੇ, ਆਸਰਾ ਪਾਉਣਗੇ।
ਤੁਹਾਡੇ ਤੇ ਭਰੋਸਾ ਰੱਖਣਗੇ। ਇਸ ਲਈ ਉਹਨਾਂ ਨੂੰ ਤੁਹਾਡੇ ਕੋਲ ਲਿਆ ਸਕੀਏ, ਐਸਾ ਮਨ ਦੇ ਦਿਓ। ਘਰ ਦੇ ਵਿੱਚ, ਘਰ ਤੋਂ ਬਾਹਰ, ਕੰਮ ਦੇ ਵਿੱਚ ਜਾਂ ਯਾਤਰਾ ਦੇ ਵਿੱਚ, ਹਰ ਇੱਕ ਦੇ ਨਾਲ ਪਿਤਾ ਦਇਆ ਰੂਪੀ ਵਸਤਰ ਧਾਰਨ ਕਰਕੇ ਸਾਡੇ ਆਲੇ ਦੁਆਲੇ ਦੇ ਲੋਕ ਸਾਡੇ 'ਚ ਦਇਆ ਨੂੰ, ਕਿਰਪਾ ਨੂੰ, ਤਰਸ ਨੂੰ ਵੇਖ ਸਕਣ, ਐਸੇ ਅਸੀਂ ਜੀ ਸਕੀਏ, ਐਸੀ ਕਿਰਪਾ ਕਰੋ। ਤੁਹਾਡੇ ਵਰਗਾ ਮਨ ਸਾਡਾ ਵੀ ਹੋ ਸਕੇ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।